ਤਾਂ ਬਹੁਤ ਕੁਝ ਕਹਿੰਦੀ ਆ, ਪਰ ਅਸੀਂ ਪਤਾ ਆਪੇ ਲੱਗ ਜਾਂਦਾ ਹੁੰਦਾ। ਫਿਰ ਅਸੀਂ ਖੁਸਰਿਆਂ ਦੇ ਵਿੱਚ ਜਾਣ ਲੱਗ ਗਏ, ਆਉਣ ਲੱਗ ਗਏ, ਘੁੰਮਣ ਲੱਗ ਗਏ, ਫਿਰਨ ਲੱਗ ਗਏ। ਫਿਰ ਲੋਕੀ ਮੇਰੇ ਘਰਦਿਆਂ ਨੂੰ ਵੀ ਕਹਿਣ ਲੱਗ ਗਏ, ਇਹ ਤਾਂ ਖੁਸਰਾ ਵਾ। ਕਿ ਕਿਸੇ ਮੈਂ ਆਪਣੇ ਘਰਦਿਆਂ ਨੂੰ ਮਿਹਣੇ ਕੀ ਸੁਣਾਣੇ, ਮੈਂ ਆਪਣੇ ਆਪ ਹੀ ਜਾ ਕੇ ਖੁਸਰਿਆਂ ਦੇ, ਖੁਸਰੇ ਮਹੰਤਾਂ ਚ ਗੱਦੀ ਨਸ਼ੀਨ ਬਣ ਗਏ ਆ। ਭੋਲੀ ਮਹੰਤ ਦੇ ਚੇਲੇ ਆ ਅਸੀਂ।
Great Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਸ਼ਾਰ ਕਪੂਰ। ਅਕਸਰ ਜਦੋਂ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਹੈ, ਤਾਂ ਘਰਾਂ ਦੇ ਵਿੱਚ ਕਿੰਨਰ ਆਉਂਦੇ ਨੇ, ਢੋਲ ਢਮੱਕੇ ਵੱਜਦੇ ਨੇ, ਖੁਸ਼ੀਆਂ ਮਨਾਈਆਂ ਜਾਂਦੀਆਂ ਨੇ ਤੇ ਪੁੱਤਰ ਦੀ ਖੁਸ਼ੀ ਦੇ ਵਿੱਚ ਵਧਾਈ ਲਿੱਤੀ ਜਾਂਦੀ ਹੈ। ਲੇਕਿਨ ਇਸ ਦੇ ਨਾਲ ਹੀ ਕਈ ਲੋਕ ਕਿੰਨਰਾਂ ਨੂੰ ਕਈ ਗੰਦੀ ਨਿਗਾਹ ਨਾਲ ਦੇਖਦੇ ਨੇ, ਕਈ ਨਾਮਾਂ ਦੇ ਨਾਲ ਪੁਕਾਰਦੇ ਨੇ। ਤਾਂ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਮੁਸਕਾਨ ਮਹੰਤ ਜੀ ਮੌਜੂਦ ਨੇ, ਜੋ ਕਿ ਕਾਫੀ ਅੱਛੇ ਸੁਭਾਅ ਦੇ ਜਿਹੜੇ ਹੈਗੇ ਨੇ, ਔਰ ਉਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਜਿਹੜੀ ਕਿੰਨਰ ਦੀ ਲਾਈਫ ਹੁੰਦੀ ਹੈ, ਉਹ ਕਿਸ ਤਰ੍ਹਾਂ ਦੀ ਲਾਈਫ ਹੁੰਦੀ ਹੈ, ਕਿਉਂਕਿ ਲੋਕ ਕਈ ਤਰ੍ਹਾਂ ਦੇ ਤਾਅਨੇ ਮਿਹਣੇ ਮਾਰਦੇ ਨੇ, ਔਰ ਇਹਨਾਂ ਦਾ ਲਾਈਫ ਸਟਾਈਲ ਆਖਿਰਕਾਰ ਕਿੱਦਾਂ ਦਾ ਹੁੰਦਾ ਹੈ, ਕਿਉਂਕਿ ਲੋਕਾਂ ਦੇ ਭਲੇ ਲਈ ਹਮੇਸ਼ਾ ਇਹ ਕੰਮ ਕਰਦੇ ਰਹਿੰਦੇ ਨੇ, ਦੁਆਵਾਂ ਦਿੰਦੇ ਨੇ। ਲੋਕ ਬੇਸ਼ੱਕ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਨਿਗਾਹ ਨਾਲ ਦੇਖਣ, ਲੇਕਿਨ ਕਿੰਨਰ ਹਰ ਇੱਕ ਦਾ ਭਲਾ ਮੰਗਦੇ ਨੇ। ਤਾਂ ਅੱਜ ਗੱਲਬਾਤ ਕਰਦੇ ਹਾਂ ਮੁਸਕਾਨ ਮਹੰਤ ਜੀ ਨਾਲ। ਕੀ ਕਹਿਣਾ ਚਾਹੋਗੇ ਕਿ ਲੋਕ ਤੁਹਾਨੂੰ ਕਈ ਨਾਮਾਂ ਨਾਲ ਪੁਕਾਰਦੇ ਨੇ, ਲੇਕਿਨ ਤੁਸੀਂ ਲੋਕਾਂ ਦਾ ਭਲਾ ਹੀ ਮੰਗਦੇ ਹੋ?
ਹਾਂਜੀ, ਹਾਂਜੀ, ਹਾਂਜੀ। ਜੈ ਭੀਮ, ਜੈ ਭਾਰਤ। ਹਾਂਜੀ, ਅਸੀਂ ਨਾ ਜੇ ਵਧਾਈ ਤੇ ਜਾਈਏ, ਬਾਹਰ ਜਾਈਏ, ਲੋਕ ਕਹਿ ਦਿੰਦੇ ਛੱਕਾ ਜਾ ਰਿਹਾ, ਹਿਜੜਾ ਜਾ ਰਿਹਾ, ਖੁਸਰਾ ਜਾ ਰਿਹਾ। ਫਿਰ ਵੀ ਅਸੀਂ ਹੱਸ ਕੇ ਟਾਲ ਦਿੰਦੇ ਗੱਲ ਬੰਦੇ ਦੀ। ਅਸੀਂ ਕਹਿੰਦੇ, "ਚਲ ਕੋਈ ਨਾ, ਕਹਿਣ ਦੇ, ਕਹਿੰਦੇ ਆ, ਕੋਈ ਨਾ।" ਫਿਰ ਰੱਬ ਨਾ ਮਾਰੇ। ਖੁਸਰੇ ਤੇ ਖੁਸਰੇ ਹੀ ਬਣਨੇ, ਅਸੀਂ ਹੈ ਹੀ ਮਹੰਤ ਵਾਂ। ਜੇ ਅਸੀਂ ਵਧਾਈ ਲੈਣ ਜਾਈਏ, ਨੱਚਣ ਟੱਪਣ ਜਾਈਏ, ਤੇ ਗਲੀ ਮਹੱਲਾ ਇਕੱਠਾ ਕਰ ਲਈਦਾ, ਖੁਸ਼ੀਆਂ ਮਨਾਈ ਦੀਆਂ। ਜੇ ਬੱਚਾ ਹੋਇਆ ਹੁੰਦਾ ਤੇ ਬੱਚੇ ਦੇ ਭਜਨ ਗਾਈ ਦੇ, ਸ਼ਬਦ ਗਾਈ ਦੇ ਆ, ਵਧਾਈ ਲਈਦੀ ਆ, ਸ਼ਗਨ ਖੁਸ਼ੀਆਂ ਹੀ ਮਨਾਈ ਦੀਆਂ। ਕਿਸੇ ਨੂੰ ਅਸੀਂ ਦੁਖੀ ਨਹੀਂ ਕਰਦੇ, ਖੁਸ਼ੀਆਂ ਹੀ ਮਨਾਈ ਦੀਆਂ।
ਅੱਛਾ, ਰੋਜ਼ਮਰਰਾ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਹੈ? ਕਿਉਂਕਿ ਬੇਸ਼ੱਕ ਤੁਹਾਨੂੰ ਘਰਾਂ ਦੇ ਵਿੱਚ ਬੁਲਾਇਆ ਜਾਂਦਾ, ਤੁਸੀਂ ਘਰ ਆਉਂਦੇ ਹੋ, ਕਿਸੇ ਦੇ ਘਰ ਵੀ ਆਉਂਦੇ ਹੋ, ਖੁਸ਼ੀ ਦਾ ਮਾਹੌਲ ਹੁੰਦਾ ਹੈ, ਲੇਕਿਨ ਕਈ ਲੋਕ ਐਸੇ ਨੇ ਗਲਤ ਨਿਗਾਹ ਨਾਲ ਦੇਖਦੇ। ਕਿਸ ਤਰ੍ਹਾਂ ਫਿਰ ਆਪਣੇ ਆਪ ਨੂੰ ਮੈਨੇਜ ਕਰਨਾ ਪੈਂਦਾ ਕਿ ਅਸੀਂ ਆਪਣੇ ਆਪ ਨੂੰ ਸਹੀ ਰੱਖੀਏ, ਕਿਉਂਕਿ ਕਈ ਤਰ੍ਹਾਂ ਦੇ ਜਿਹੜੇ ਗੱਲਾਂ ਕਹੀਆਂ ਜਾਂਦੀਆਂ?
ਕਹਿਣ ਵਾਲੇ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਹਿ ਹੀ ਦਿੰਦੇ ਆ, ਦੁਨੀਆ ਦੇ ਵਿੱਚ ਤੁਹਾਨੂੰ ਪਤਾ ਗੱਲਾਂ ਕਰਨ ਵਾਲੇ ਤਾਂ ਬਹੁਤ ਕੁਝ ਕਹਿ ਦਿੰਦੇ ਆ, ਪਰ ਅਸੀਂ ਆਪਣੇ ਦਿਲ ਦੇ ਵਿੱਚ ਹੀ ਰੱਖਦੇ ਹੁੰਦੇ ਆ। ਹੁਣ ਅਸੀਂ ਵਧਾਈ ਲੈਣ ਗਏ, ਕੋਈ ਕਦੇ ਕਹਿ ਦਿੰਦਾ, "ਤੁਸੀਂ ਉੱਥੋਂ ਰੋਡ ਤੋਂ ਤਾਂ ਨਹੀਂ ਆਏ, ਤੁਸੀਂ ਸੜਕਾਂ ਤੇ ਨਹੀਂ ਘੁੰਮਣ ਵਾਲੇ ਹੈਗੇ?" ਫਿਰ ਅਸੀਂ ਉਹਨਾਂ ਨੂੰ ਕਹੀਦਾ ਕਿ ਨਹੀਂ, ਨਹੀਂ, ਅਸੀਂ ਉਹ ਮਹੰਤ ਨਹੀਂ ਹੈਗੇ, ਅਸੀਂ ਗੱਦੀ ਨਸ਼ੀਨ ਮਹੰਤ, ਸਾਡਾ ਡੇਰਾ ਮੇਨ ਸਲੇਮ ਟਾਬਰੀ ਦੇ ਵਿੱਚ ਵਾ, ਵੱਡਾ ਭੋਲੀ ਮਹੰਤ ਦਾ, ਉਹਦੀ ਮੈਂ ਚੇਲਾ, ਮੁਸਕਾਨ ਮਹੰਤ।
ਮੈਨੂੰ ਦਿੱਤਾ ਹੋਇਆ ਏਰੀਆ, ਮੈਂ ਆਪਣਾ ਏਰੀਆ ਮੰਗਦੀ ਹਾਂ। ਵਿਆਹ ਹੁੰਦਾ, ਮੁੰਡਾ ਹੁੰਦਾ, ਮੈਂ ਉੱਥੇ ਵਧਾਈ ਲੈਣ ਜਾਂਦੀ ਹਾਂ, ਹੋਰ ਮੈਂ ਕਿਤੇ ਵੀ ਨਹੀਂ ਜਾਂਦੀ। ਨਾ ਅਸੀਂ ਰਾਤਾਂ ਨੂੰ ਬਾਹਰ ਰੋਡਾਂ ਤੇ ਘੁੰਮਣ ਵਾਲੇ ਮਹੰਤ ਹੈਗੇ ਹਾਂ।
ਅੱਛਾ, ਮੈਂ ਇੱਕ ਸਵਾਲ ਕਰਨਾ ਚਾਹੂੰਗਾ ਕਿ ਜਦੋਂ ਬੱਚਾ ਪੈਦਾ ਹੁੰਦਾ, ਬੱਚਾ ਆਪਣੀ ਜ਼ਿੰਦਗੀ, ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਪੜ੍ਹਾਈ ਲਿਖਾਈ ਸ਼ੁਰੂ ਕਰ ਦਿੰਦਾ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਸੀਂ ਮਤਲਬ ਕਿੰਨਰ ਹੈਗੇ ਹੋ ਤੇ ਇਹ ਕਿੱਦਾਂ ਤੁਹਾਨੂੰ ਜਾਣਕਾਰੀ ਮਿਲੀ?
ਬਸ ਦੁਨੀਆ ਤਾਂ ਬਹੁਤ ਕੁਝ ਕਹਿੰਦੀ ਹੈ, ਪਰ ਅਸੀਂ ਪਤਾ ਆਪੇ ਹੀ ਲੱਗ ਜਾਂਦਾ ਹੁੰਦਾ। ਫਿਰ ਅਸੀਂ ਖੁਸਰਿਆਂ ਦੇ ਵਿੱਚ ਜਾਣ ਲੱਗ ਗਏ, ਆਉਣ ਲੱਗ ਗਏ, ਘੁੰਮਣ ਲੱਗ ਗਏ, ਫਿਰਨ ਲੱਗ ਗਏ। ਫਿਰ ਲੋਕੀ ਮੇਰੇ ਘਰਦਿਆਂ ਨੂੰ ਵੀ ਕਹਿਣ ਲੱਗ ਗਏ, ਇਹ ਤਾਂ ਖੁਸਰਾ ਵਾ, ਇਹ ਤਾਂ ਖੁਸਰਾ ਵਾ, ਇਹਨੂੰ ਖੁਸਰਿਆਂ ਛੱਡ ਕੇ ਆਓ, ਫਲਾਨਾ ਕਰੋ। ਫਿਰ ਮੈਂ ਕਿਹਾ ਕਿਸੇ ਮੈਂ ਆਪਣੇ ਘਰਦਿਆਂ ਨੂੰ ਮਿਹਣੇ ਕੀ ਸੁਣਾਣੇ, ਮੈਂ ਆਪਣੇ ਆਪ ਹੀ ਜਾ ਕੇ ਖੁਸਰਿਆਂ ਦੇ, ਖੁਸਰੇ ਮਹੰਤਾਂ ਚ ਗੱਦੀ ਨਸ਼ੀਨ ਬਣ ਗਏ ਆ। ਭੋਲੀ ਮਹੰਤ ਦੇ ਚੇਲੇ ਆ ਅਸੀਂ।
ਹੁਣ ਕਿੰਨੇ ਸਾਲ ਹੋ ਗਏ ਤੁਸੀਂ ਭੋਲੀ ਮਹੰਤ ਜੀ ਦਾ ਤੁਸੀਂ ਦੱਸਦੇ ਹੋ ਕਿ ਗੁਰੂ ਜੀ ਦੇ ਨਾਲ ਹੈ, ਕਿੰਨੇ ਸਾਲਾਂ ਤੋਂ ਉਹਨਾਂ ਨਾਲ ਜੁੜੇ ਹੋਏ ਹੋ ਔਰ ਕਿਸ ਤਰ੍ਹਾਂ ਦਾ ਲਾਈਫ ਸਟਾਈਲ ਜੀ ਰਹੇ ਹੋ?
ਮੈਂ ਬਹੁਤ ਸੋਹਣੀ ਲਾਈਫ, ਸੋਹਣੀ ਆ, ਬਹੁਤ ਸੋਹਣਾ ਜੀ ਰਹੀ ਹਾਂ। ਮੇਰੇ ਗੁਰੂ ਜੀ ਬਹੁਤ ਅੱਛੇ ਆ। ਮੈਨੂੰ 20-22 ਸਾਲ ਹੋ ਗਏ ਖੁਸਰਿਆਂ 'ਚ ਬੈਠੇ ਨੂੰ। ਹਾਂ, ਦੁਨੀਆ ਨੂੰ ਸਾਰਿਆਂ ਨੂੰ ਪਤਾ ਮੈਂ ਮੁਸਕਾਨ ਮਹੰਤ ਆ। ਮਹਿਫਲਾਂ 'ਚ, ਮੇਲਿਆਂ 'ਚ ਮੇਰੇ ਕਾਰਟ ਜਾਂਦੇ ਆ, ਦੁਨੀਆ ਆਂਦੀ ਮੇਰੇ, ਮੈਂ ਜਾਂਦੀ ਆ, ਸਾਰਿਆਂ ਨੂੰ ਅੱਛੇ ਤਰ੍ਹਾਂ ਨਾਲ ਮਿਲਦੀ ਹਾਂ, ਅੱਛੇ ਤਰ੍ਹਾਂ ਨਾਲ ਪਿਆਰ ਨਾਲ ਰਹਿੰਦੀ ਹਾਂ।
ਅੱਛਾ ਜੀ।
ਹਾਂਜੀ।
ਅੱਛਾ, ਅਕਸਰ ਦੇਖਿਆ ਜਾਂਦਾ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹੈਗੇ ਆ। ਕਈ ਤਰੀਕੇ ਦੀਆਂ ਆਮ ਜਿਹੜੇ ਲੋਕ ਆ, ਜਿੱਦਾਂ ਆਪਾਂ ਗੱਲ ਕਰਦੇ ਆ, ਤਿੰਨ ਜੈਂਡਰ ਨੇ, ਇੱਕ ਲੇਡੀਜ਼, ਇੱਕ ਜੈਂਟਸ ਤੇ ਇੱਕ ਕਿੰਨਰ। ਲੇਕਿਨ ਆਪਾਂ ਦੇਖਦੇ ਹਾਂ ਕਿ ਕਈ ਤਰੀਕੇ ਦੀਆਂ ਪ੍ਰੋਬਲਮਾਂ ਆਉਂਦੀਆਂ, ਕਿ ਤੁਹਾਡੀ ਲਾਈਫ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁਝ ਹੈਗਾ, ਵਿਆਹ ਸ਼ਾਦੀਆਂ ਵਗੈਰਾ ਹੁੰਦੀਆਂ ਨੇ, ਜਾਂ ਅਸੀਂ ਸਾਰੀ ਉਮਰ ਤੁਸੀਂ ਇਕੱਲੇ ਹੀ ਰਹਿੰਦੇ ਹੋ, ਜਿੱਦਾਂ ਆਪਣਾ ਪਰਿਵਾਰ ਹੈ, ਕਿੰਨਰ ਪਰਿਵਾਰ ਹੈ, ਤੁਸੀਂ ਇਹਨਾਂ ਦੇ ਨਾਲ ਹੀ ਲਾਈਫ ਸਟਾਈਲ ਆਪਣਾ ਜੀਂਦੇ ਹੋ?
ਸਾਡੇ ਇਹ ਹੁੰਦਾ ਵਾ, ਸਾਨੂੰ ਲੋਕੀ ਤੇ ਬਹੁਤ ਕੁਝ ਕਹਿੰਦੇ, ਖੁਸਰਿਆਂ ਨੇ ਵਿਆਹ ਕਰਵਾਇਆ ਹੋਇਆ, ਮਹੰਤ ਚੂੜੇ ਪਾ ਕੇ ਘੁੰਮਦੇ ਆ। ਹੁਣ ਮੈਂ ਵਾਂ, ਹੁਣ ਮੈਂ ਆਪਣੀ ਗੱਦੀ ਚਲਾ ਰਹੀ ਹਾਂ। ਕੱਲ ਨੂੰ ਮੈਨੂੰ 100 ਦਿਨ ਮੇਰਾ ਪੂਰਾ ਹੋ ਜਾਊਗਾ, ਜਿਹੜੇ ਮੇਰੇ ਵਾਲੀ ਵਾਰਸ ਚੇਲੇ ਮੇਰੇ ਹੋਣਗੇ, ਉਹੀ ਮੇਰਾ ਚਿਰਾਗ ਜਗਾਣਗੇ। ਅਸੀਂ ਉਹਨਾਂ ਨੂੰ ਸਾਰਾ ਕੁਝ ਦਿੰਦੇ ਹੁੰਦੇ ਚੇਲੇ ਨਾਤੀਆਂ ਨੂੰ। ਜਿੱਦਾਂ ਹੁਣ ਅਸੀਂ ਆਪਣੇ ਗੁਰੂ ਦੇ ਥੱਲੇ ਵਸੇ, ਗੁਰੂ ਨੇ ਸਾਨੂੰ ਇਲਾਕਾ ਦੇ ਦਿੱਤਾ, ਹੁਣ ਮੈਂ ਆਪਣਾ ਇਲਾਕਾ ਮੰਗ ਰਹੀ ਹਾਂ। ਹੁਣ ਮੇਰੇ ਥੱਲੇ ਮੇਰੇ ਦੋ ਤਿੰਨ ਚੇਲੇ ਵਸ ਰਹੇ ਆ, ਬਾਹਰ ਵਧਾਈਆਂ ਲੈ ਕੇ ਆਉਂਦੇ, ਖੁਸ਼ੀਆਂ ਮਨਾ ਕੇ ਆਉਂਦੇ ਆ। ਫਿਰ ਉਹਨਾਂ ਨੂੰ ਮੈਂ ਸਾਰਾ ਕੁਝ ਦਿੰਦੀ ਹਾਂ, ਐਸ਼ ਵੀ ਕਰਾਉਂਦੀ ਹਾਂ, ਸਭ ਕੁਝ ਦਿੰਦੀ ਹਾਂ, ਦੁੱਖ ਸੁੱਖ 'ਚ ਵੀ ਖੜਦੇ ਹਾਂ ਆਪਾਂ। ਤੇ ਫਿਰ ਆਪਾਂ ਸਾਡੀ ਸ਼ਾਦੀ ਨਹੀਂ ਹੁੰਦੀ। ਇਹ ਬਹੁਤ ਲੋਕੀ ਫੁੱਦੂ ਆ ਗੱਲਾਂ ਕਰਦੇ ਕਿ ਖੁਸਰੇ ਵਿਆਹ ਕਰਾਉਂਦੇ। ਜੇ ਵਿਆਹ ਕਰਾਉਣੇ ਹੁੰਦੇ ਤਾਂ ਅਸੀਂ ਤਾੜੀਆਂ ਮਾਰਨੀਆਂ ਸੀ। ਹਾਂਜੀ।
ਨਹੀਂ, ਅਕਸਰ ਦੇਖਿਆ ਜਾਂਦਾ ਨਾ ਕਿ ਚੂੜਾ ਪਾਇਆ ਹੁੰਦਾ ਵਾ, ਕਿਸੇ ਨਾਲ ਫੋਟੋ ਪਾਈ ਹੁੰਦੀ ਆ ਕਿੰਨਰ ਨੇ, ਤਾਂ ਲੋਕਾਂ ਦੀ ਸੋਚਣੀ ਕੁਛ ਐਦਾਂ ਦੀ ਹੋ ਜਾਂਦੀ ਕਿ ਇਹਨੇ ਸ਼ਾਇਦ ਵਿਆਹ ਕਰਵਾ ਲਿਆ, ਤੇ ਇਹਦੇ 'ਚ ਕੀ ਸੱਚਾਈ ਹੈ?
ਜਦੋਂ ਹੁਣ ਆਪਾਂ ਚਿੰਤਪੁਰਨੀ ਮੱਥਾ ਟੇਕਣ ਜਾਂਦੇ ਨਾ ਮਾਤਾ ਦੇ, ਨੈਣਾ ਦੇਵੀ ਮੱਥਾ ਟੇਕਣ ਜਾਂਦੇ, ਉੱਥੋਂ ਚੁੰਨੀ ਵੀ ਆਪਾਂ ਨੂੰ ਮਿਲਦੀ ਆ, ਉੱਥੋਂ ਚੂੜੀਆਂ ਵੀ ਮਿਲ ਜਾਂਦੀਆਂ, ਉੱਥੋਂ ਚੂੜਾ ਵੀ ਮਿਲ ਜਾਂਦਾ। ਫੇਰ ਵੀ ਅਸੀਂ ਆਪਣੇ ਗੁਰੂ ਸਾਈਂ ਦੀ ਸੁੱਖ ਮੰਗਦੇ ਆ ਕਿ ਗੁਰੂ ਸਾਈਂ ਰਾਜੀ ਰਹਿਣ, ਅਸੀਂ ਉਹਨਾਂ ਦੇ ਨਾਂ ਦਾ ਵੀ ਚੂੜਾ ਪਾ ਸਕਦੇ ਆ। ਇਹ ਨਹੀਂ ਹੁੰਦਾ ਕਿ ਜੇ ਬੰਦਾ ਸਾਡੇ ਨਾਲ ਤੁਰਿਆ, ਅਸੀਂ ਬੰਦੇ ਦੇ ਨਾਂ ਦਾ ਪਾਇਆ। ਉਹ ਤਾਂ ਬੰਦੇ ਦਿਹਾੜੀਦਾਰ ਹੁੰਦੇ ਆ, ਆਪਣੇ ਕੰਮ ਤੇ ਆਂਦੇ, ਢੋਲਕ ਛੈਣਾ ਲੈ ਕੇ ਜਾਂਦੇ ਆ, ਪੈਸੇ ਕਮਾਉਂਦੇ, ਸਾਡੇ ਨਾਲ ਵਧਾਈ ਤੇ ਜਾਂਦੇ ਆ, ਆਪਣਾ ਲੈ ਜਾਂਦੇ ਆ ਜੋ ਉਹਨਾਂ ਦਾ ਤੇਲ ਫੁੱਲ ਹੁੰਦਾ, ਉਹ ਆਪਣੇ ਘਰਾਂ 'ਚ ਚਲ ਜਾਂਦੇ। ਅਸੀਂ, ਮੇਰੇ ਚੇਲੇ ਰਹਿੰਦੇ ਮੇਰੇ ਕੋਲ, ਮੈਂ ਇਕੱਲੀ ਰਹਿੰਦੀ ਉਰੇ।
ਕਨੇਜੇ ਪਿੰਡ ਦੇ ਵਿੱਚ ਰਹਿੰਦੀ ਹਾਂ ਮੈਂ, ਮੁਸਕਾਨ ਮਹੰਤ।
ਮੁਸਕਾਨ ਜੀ, ਮੇਰਾ ਇੱਕ ਸਵਾਲ ਸੀਗਾ ਕਿ ਜਿਸ ਤਰ੍ਹਾਂ ਆਪਾਂ ਦੇਖਦੇ ਆ ਕਿ ਮਹੰਤਾਂ ਦੇ ਵਿੱਚ ਵੀ ਕੋਈ ਪ੍ਰਜਾਤੀਆਂ ਹੁੰਦੀਆਂ ਦੋ ਤਰ੍ਹਾਂ ਦੇ, ਜਿੱਦਾਂ ਤਿੰਨ ਤਰ੍ਹਾਂ ਦੇ। ਆਪਾਂ ਇੱਕ ਤਾਂ ਦੇਖਦੇ ਆ ਵਧਾਈ ਮੰਗਣ ਜਾਂਦੇ ਨੇ, ਘਰ ਦੇ ਵਿੱਚ ਖੁਸ਼ੀ ਹੁੰਦੀ ਹੈ, ਉਹ ਵਧਾਈ ਮੰਗਣ ਜਾਂਦੇ ਨੇ। ਇੱਕ ਰੋਡਾਂ ਤੇ ਵੀ ਦੇਖਦੇ ਆ, ਬੱਸਾਂ ਦੇ ਵਿੱਚ ਚੜ੍ਹ ਜਾਂਦੇ ਨੇ ਜਾਂ ਟ੍ਰੇਨਾਂ ਵਿੱਚ ਚੜ੍ਹ ਜਾਂਦੇ, ਕਿ ਇਹ ਅਲੱਗ ਮਹੰਤ ਹੁੰਦੇ ਨੇ ਜਾਂ ਇਹ ਆਪਣੇ ਵਿੱਚ ਹੀ ਇੱਕ ਅਲੱਗ-ਅਲੱਗ ਜਿਹੜਾ ਕੰਮ ਵੰਡੇ ਹੋਏ ਹੈਗੇ?
ਨਹੀਂ, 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 ਉਹ ਹੈਗੇ ਹੋਰ ਹਿਸਾਬ ਦੇ ਮਹੰਤ ਆ।
ਅੱਛਾ ਜੀ।
ਹਾਂਜੀ, ਜਿਹੜੇ ਉਹ ਗੱਦੀਆਂ ਰੋਡਾਂ ਤੇ, ਜਿਹੜੇ ਸੜਕਾਂ ਤੇ ਘੁੰਮਦੇ ਆ, ਉਹ ਆਪਣਾ ਅਲੱਗ ਘੁੰਮਦੇ ਆ। ਜਿਹੜੇ ਅਸੀਂ ਗੱਦੀ ਨਸ਼ੀਨ ਆ, ਇੱਕ ਤਾਂ ਹੁੰਦਾ ਬੰਦਾ ਖੁਸਰਾ, ਇੱਕ ਹੁੰਦਾ ਲੇਡੀਜ਼ ਖੁਸਰਾ। ਜਿਹੜਾ ਲੇਡੀਜ਼ ਖੁਸਰਾ ਹੁੰਦਾ ਦੇ ਮੂੰਹ ਤੇ ਬਾਲ ਬੂਲ ਨਹੀਂ ਆਉਂਦੇ, ਉਹ ਹੁੰਦੇ ਲੇਡੀਜ਼।
ਹਾਂਜੀ।
ਜਿਨ੍ਹਾਂ ਦੇ ਮੂੰਹ ਦੇ ਉੱਤੇ ਬਾਲ ਮਾੜੇ ਮਾੜੇ ਆਉਂਦੇ ਹੁੰਦੇ ਆ, ਉਹ ਹੁੰਦੇ ਜੈਂਟਸ ਖੁਸਰੇ। ਹਾਂਜੀ, ਉਹ ਤਾਂ ਰੋਜ਼ਗਾਰ ਬਣਾਇਆ ਉਹਨਾਂ ਲੋਕਾਂ ਨੇ ਅੱਜ ਕੱਲ੍ਹ ਕਿ ਖੁਸਰਿਆਂ ਦੇ ਵਿੱਚ ਅਸੀਂ ਚੱਲ ਜਾਈਏ, ਖੁਸਰਿਆਂ ਕੋਲ ਦੋ ਪੈਸੇ ਵੱਧ ਹੈਗੇ ਆ ਤੇ ਅਸੀਂ ਵੀ ਸੂਟ ਪਾ ਕੇ ਬੇਰੂਪੀਏ ਬਣ ਕੇ ਤੇ ਅਸੀਂ ਪੈਸੇ ਕਮਾ ਲਈਏ। ਲੋਕਾਂ ਨੇ ਇਹ ਢੰਗ ਫੜਿਆ ਹੋਇਆ।
ਮਤਲਬ ਕਹਿ ਸਕਦੇ ਆ ਕਿ ਉਹ ਜਿਹੜੇ ਜੈਂਟਸ ਨੇ ਉਹ ਨਕਲੀ ਖੁਸਰੇ ਨੇ, ਮਤਲਬ ਲੋਕਾਂ ਨੂੰ ਕਿਤੇ ਨਾ ਕਿਤੇ ਵਹਿਮ 'ਚ ਪਾਇਆ ਜਾਂਦਾ, ਲੋਕ ਉਹਨਾਂ ਨੂੰ ਦੇਈ ਜਾਂਦੇ ਆ ਕਿ ਚਲੋ ਸਾਡਾ ਭਲਾ ਹੋ ਜੇ, ਲੋਕਾਂ ਦੇ ਸਿਰਾਂ ਤੇ ਹੱਥ, ਕਈ ਤਰ੍ਹਾਂ ਦੀ ਛੇੜਖਾਨੀ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਕਿ ਉਹਦੇ ਨਾਲ ਆਪਣਾ ਵੀ ਨਾਮ, ਅਸਲੀ ਜਿਹੜੇ ਮਹੰਤ ਹੁੰਦੇ ਨੇ, ਕਿੰਨਰ ਹੁੰਦੇ ਨੇ, ਉਹਨਾਂ ਦਾ ਨਾਮ ਖਰਾਬ ਹੁੰਦਾ।
ਨਹੀਂ, ਨਹੀਂ, ਉਹ ਤਾਂ ਦੇ ਦਿੰਦੇ ਪੈਸੇ ਦੁਨੀਆ, ਦੁਨੀਆ ਤਾਂ ਪੈਸੇ ਦਿੰਦੇ ਕਿ ਅਗਲਾ ਖੁਸਰਾ ਵਾ, ਮਹੰਤ ਆ, ਕਿਤੇ ਬਦਦੁਆ ਨਾ ਸਾਨੂੰ ਦੇ ਦੇਵੇ। ਉਹ ਡਰਦੇ ਲੋਕ ਦੇ ਦਿੰਦੇ ਪਬਲਿਕ। ਪਬਲਿਕ ਨੂੰ ਇਹ ਨਹੀਂ ਨਾ ਪਤਾ ਕਿ ਇਹ ਮਹੰਤ ਕਿੱਦਾਂ ਦੇ ਆ। ਉਹ ਪਬਲਿਕ ਡਰ ਕੇ ਦਿੰਦੀ ਕਿ ਸਾਨੂੰ ਬਦਦੁਆ ਨਾ ਦੇ ਦੇਵੇ। ਉਹ ਤਾਂ ਦੇ ਦਿੰਦੇ ਪੈਸੇ ਜੀ।
ਅੱਛਾ।
ਹਾਂਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਟਾਂਚਬਾਜੀ ਬਹੁਤ ਕਰਦੇ ਨੇ ਲੋਕ, ਰੋਡ ਤੇ ਜਾ ਰਿਹਾ, ਜਿੱਦਾਂ ਤੁਸੀਂ ਦੱਸਿਆ ਕਿ ਛੱਕਾ ਕਹਿ ਕੇ ਜਾਂ ਖੁਸਰਾ ਕਹਿ ਕੇ ਪੁਕਾਰਿਆ ਜਾਂਦਾ, ਲੇਕਿਨ ਜਦੋਂ ਘਰ ਦੇ ਵਿੱਚ ਖੁਸ਼ੀ ਆਉਂਦੀ ਹੈ ਤਾਂ ਉਸੇ ਹੀ ਮਹੰਤ ਦੇ ਪੈਰ ਚੁੰਮੇ ਜਾਂਦੇ ਨੇ, ਉਹਦਾ ਆਦਰ ਸਤਿਕਾਰ ਕੀਤਾ ਜਾਂਦਾ, ਘਰ ਦੇ ਵਿੱਚ ਖੁਸ਼ੀ ਵਿੱਚ ਉਹਨੂੰ ਸ਼ਾਮਲ ਕੀਤਾ ਜਾਂਦਾ, ਹਨਾ? ਕਿੰਨੇ ਤਰੀਕੇ ਦੀ ਜਿਹੜੀ ਉਹਦਾ ਸਨਮਾਨ ਕੀਤਾ ਜਾਂਦਾ, ਤੇ ਇਸ ਤਰ੍ਹਾਂ ਕਿਉਂ ਕਰਦੇ ਨੇ ਲੋਕ?
ਜੇ ਕਿਸੇ ਦੇ ਨੂੰ ਜਵਾਕ ਨਾ ਹੁੰਦਾ ਹੋਵੇ, 5-5 ਸਾਲ ਵੀ ਜਵਾਕ ਨਹੀਂ ਹੁੰਦਾ, 10-10 ਸਾਲ ਵੀ ਨਹੀਂ ਜਵਾਕ ਕਿਸੇ ਦਾ ਹੁੰਦਾ, ਅਸੀਂ ਗੁੜ ਚੌਲ ਦੇਈਦੇ ਬਣਾ ਕੇ, ਫਰੂਟ ਵੀ ਦੇਈਦਾ, ਨਾਲ ਧਾਗਾ ਵੀ ਬਣਾ ਕੇ ਦੇ ਦਈਦਾ। ਚੱਲ ਕੋਈ ਨਾ, ਕਿਸੇ ਦੇ ਦੁੱਧ ਪੁੱਤ ਹੋ ਜਾਵੇ, ਜੇ ਕਿਸੇ ਦੇ ਆਸ ਹੋਊਗੀ ਤਾਂ ਹੀ ਸਾਨੂੰ ਆਸ ਮਿਲੂਗੀ। ਤਾਂ ਅਸੀਂ ਇਹ ਵੀ ਧਾਗਾ ਤੇ ਬਣਾ ਕੇ ਦੇ ਦਈਦਾ, ਗੁੜ ਚੌਲ ਬਣਾ ਕੇ ਦੇ ਦਈਦਾ, ਫਰੂਟ ਪਾਈਦਾ। ਸਾਡਾ ਹੁੰਦਾ ਸੇਬ, ਦੋ ਸੇਬ ਦੇ ਦਈਦੇ ਕਿ ਖਾ ਲਵੇ, ਪਰਮਾਤਮਾ ਨੂੰ ਜੀ ਦੇਵੇ, ਪੁੱਤ ਦੇਵੇ, ਅਸੀਂ ਫੇਰ ਵਧਾਈ ਲਈਏ, ਪਰ ਸਾਡੇ ਵਰਗਾ ਨਾ ਕਿਸੇ ਦੇ ਘਰ ਜੰਮੇ। ਹਾਂਜੀ।
ਅੱਛਾ, ਕਦੀ ਲੱਗਿਆ ਕਿ ਅਸੀਂ ਲੋਕਾਂ ਤੋਂ ਅਲੱਗ ਹੈਗੇ ਆ, ਵੀ ਸਾਡੀ ਹੀ ਕਿਸਮਤ ਦੇ ਵਿੱਚ ਇਸ ਤਰ੍ਹਾਂ ਕਿਉਂ, ਵੀ ਅਸੀਂ ਮੰਗ ਕੇ ਖਾਣਾ, ਹਾਲਾਂਕਿ ਤੁਸੀਂ ਲੋਕਾਂ ਦਾ ਭਲਾ ਵੀ ਕਰਦੇ ਹੋ, ਕਈ ਤਰੀਕੇ ਦੇ NGO ਨਾਲ ਤੁਸੀਂ ਦੱਸਿਆ ਕਿ ਮੈਂ ਜੁੜੀ ਹੋਈ ਹਾਂ, ਤੇ ਲੱਗਿਆ ਕਦੇ ਕਿ ਇਹ ਸਾਡੀ ਜ਼ਿੰਦਗੀ ਆਮ ਦੁਨੀਆ ਨਾਲੋਂ ਅਲੱਗ ਆਖਰਕਾਰ ਕਿਉਂ ਹੈਗਾ? ਕਦੀ ਸ਼ਿਕਵਾ ਹੋਇਆ ਰੱਬ ਦੇ ਨਾਲ?
ਅਫਸੋਸ ਤਾਂ ਕਰੀਦਾ ਹੁੰਦਾ ਵਾ, ਜਦੋਂ ਭੈਣ ਭਰਾ ਦੁਨੀਆ ਛੱਡ ਦਿੰਦੇ, ਬੱਚੇ, ਜਦੋਂ ਅਸੀਂ ਆਪਾਂ ਚਾਰ ਦੀਵਾਰੀ 'ਚ ਬਹਿ ਜਾਣਾ, ਘਰ ਇਕੱਲੇ ਨੇ ਬਹਿ ਜਾਣਾ, ਸਾਰਾ ਕੁਛ ਦੇਖ ਕੇ ਦਿਖਾਏ ਵੀ ਕਿ ਅੱਖਾਂ 'ਚ ਆਂਸੂ ਆਈ ਜਾਂਦੇ ਆ ਕਿ ਸਾਰਾ ਕੁਛ ਸਾਨੂੰ ਰੱਬ ਨੇ ਦਿੱਤਾ ਤੇ ਰੱਬ ਨੇ ਸਿੱਟਿਆ ਕਿੱਥੇ ਹੋਇਆ ਸਾਨੂੰ। ਅਸੀਂ ਤਾਂ ਵੀ ਏਦਾਂ ਦੁੱਖ ਸੁੱਖ ਆਪਣੇ ਅੱਖਾਂ 'ਚ ਪਾਣੀ ਆਪਣੇ ਅੰਦਰ ਹੀ ਲੈ ਲੈਂਦੇ ਆ, ਪਰ ਬਾਹਰ ਨਹੀਂ ਕਿਸੇ ਨੂੰ ਸ਼ੇਅਰ ਕਰਦੇ ਆ। ਬਾਹਰੋਂ ਸਾਰੀ ਦੁਨੀਆ ਨੂੰ ਪਤਾ ਕਿ ਖੁਸਰੇ ਬੜੇ ਖੁਸ਼ ਆ, ਅੰਦਰੋਂ ਪਤਾ ਲੱਗਦਾ ਅਸੀਂ ਕਿੰਨੇ ਕੁ ਦੁਖੀ ਆ।
ਕਿ ਸਾਡੇ ਵਰਗਾ ਅੱਧ ਨਾਰੀ ਕਿਸੇ ਦੇ ਘਰ ਨਾ ਪੈਦਾ ਹੋਵੇ।
ਅਕਸਰ ਦੇਖਿਆ ਜਾਂਦਾ ਨਾ ਕਿ ਲੋਕ ਕਹਿੰਦੇ ਆ ਕਿ ਰੋਣ ਨਾਲ ਬੰਦਾ ਕਮਜ਼ੋਰ ਹੋ ਜਾਂਦਾ, ਇਸ ਕਰਕੇ ਮਤਲਬ ਤੁਸੀਂ ਆਪਣੇ ਆਪ ਨੂੰ ਪੱਕਾ ਰੱਖਿਆ ਹੋਇਆ ਕਿ ਆਪਾਂ ਜੋ ਵੀ ਹੈਗੇ ਆ ਉਹਦੀ ਰਜ਼ਾ ਵਿੱਚ ਖੁਸ਼ ਆ।
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਅਸੀਂ, ਬਹੁਤ ਵਧੀਆ, ਬਹੁਤ ਕੁਛ ਰੱਬ ਨੇ ਦਿੱਤਾ ਹੋਇਆ। ਮੇਰੀ ਮਹਾਮਾਈ ਚਿੰਤਪੁਰਨੀ ਨੇ, ਪਰਮਾਤਮਾ ਸਭ ਨੂੰ ਇਦਾਂ ਹੀ ਦੇਵੇ। ਅਸੀਂ ਬਹੁਤ ਖੁਸ਼ ਹਾਂ। ਜਿਨ੍ਹਾਂ ਦੇ ਘਰਾਂ ਦਾ ਅਸੀਂ ਆਟਾ ਲਿਆ ਕੇ ਆਈਦਾ ਘਰੇ, ਖੰਡ ਲੈ ਕੇ ਆਈਦੀ, ਚਾਹ ਪੀਈਦੀ ਆ, ਰੋਟੀ ਖਾਈਦੀ, ਅੰਦਰਾਂ ਤੋਂ ਦੁਆਵਾਂ ਵੀ ਦੇਈਦੀਆਂ। ਹੁਣ ਵੀ ਅੱਜ ਵੀਰਵਾਰ ਆ ਸਾਡੇ, ਅੱਜ ਅਸੀਂ ਚਿਰਾਗ ਬੱਤੀ ਵੀ ਕਰਨਾ ਵਾ, ਧੂਪ ਬੱਤੀ ਕਰਾਂਗੇ, ਬੱਚਿਆਂ ਵਾਲੇ ਦੀ ਖੈਰ ਸੁੱਖ ਮੰਗਾਂਗੇ, ਕੇਲਿਆਂ ਦਾ ਪ੍ਰਸ਼ਾਦ ਵੀ ਵੰਡਦੇ ਆ, ਨਿਆਣੇ ਨਿੱਕਿਆਂ ਨੂੰ ਦੇਈਦੀਆਂ ਕਿ ਦੁੱਧ ਪੁੱਤ ਵਾਲੇ ਰਾਜੀ ਰਹਿਣ।
ਕਹਿੰਦੇ ਤੁਹਾਡੀ ਦੁਆ ਦੇ ਵਿੱਚ ਬੜੀ ਤਾਕਤ ਹੁੰਦੀ ਹੈ, ਰੱਬ ਵੀ ਨੇੜੇ ਹੋ ਕੇ ਸੁਣਦਾ ਜਦੋਂ ਤੁਸੀਂ ਕਿਸੇ ਨੂੰ ਦੁਆ ਦੇ ਦਿੰਦੇ ਹੋ। ਪਰ ਕੁਝ ਲੋਕ ਡਰਦੇ ਵੀ ਨੇ ਕਿ ਅਗਰ ਇਹਨਾਂ ਦੇ ਮੂੰਹ ਚੋਂ ਕੋਈ ਗਲਤ ਗੱਲ ਨਿਕਲ ਗਈ ਜਾਂ ਬਦਦੁਆ ਦੇਤੀ, ਉਹ ਵੀ ਬੜੀ ਜਲਦੀ ਲੱਗ ਜਾਂਦੀ ਹੈ। ਕੀ ਇਹਦੇ ਚ ਸੱਚਾਈ ਹੈਗੀ ਹੈ?
ਜੇ ਤਾਂ ਮੂਡ ਹੋਵੇ ਬੰਦਾ ਤੇ ਤੁਹਾਨੂੰ ਪਤਾ ਮੂਡ ਹੋਵੇ ਤੇ ਬੰਦਾ ਇਨਸਾਨ ਜੋ ਮਰਜ਼ੀ ਕਰ ਲੈਂਦਾ ਵਾ। ਹਾਂ, ਇਹ ਤਾਂ ਦਿਲ ਦੀ ਗੱਲਾਂ ਵਾ, ਇਹ ਦਿਲ ਦੀਆਂ ਗੱਲਾਂ ਵਾ। ਜੇ ਦਿਲ ਦੇ ਵਿੱਚ ਹੋਵੇ ਨਾ, ਦਿਲੋਂ ਕਹਿ ਦੇਵੇ ਨਾ ਕਿ ਜਾ ਤੇਰਾ ਬੇੜਾ ਪਾਰ ਆ, ਤੇ ਬੇੜੇ ਪਾਰ ਵੀ ਹੋ ਜਾਂਦੇ। ਜੇ ਸਾਨੂੰ ਕੋਈ ਦੁਖੀ ਕਰ ਦਿੰਦਾ, ਫਿਰ ਤੁਹਾਨੂੰ ਪਤਾ ਖੁਸਰਾ ਬਦਦੁਆ ਹੀ ਦਿੰਦਾ, ਹੋਰ ਤਾਂ ਕੁਛ ਨਹੀਂ ਕਰ ਸਕਦਾ।
ਅੱਛਾ, ਮੈਂ ਇੱਕ ਲਾਸਟ ਸਵਾਲ ਹੈ ਕਿ ਲੋਕਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਨਕਲੀ ਮਹੰਤ ਬਣ ਕੇ ਰੋਡ ਤੇ ਘੁੰਮਦੇ ਨੇ, ਜਾਂ ਆਪਾਂ ਦੇਖਦੇ ਹਾਂ ਕਿ ਕਈ ਜਿੱਦਾਂ ਟਰੱਕ ਜਾ ਰਿਹਾ ਉਹਦੇ 'ਚ ਚੜ੍ਹ ਜਾਂਦੇ ਨੇ, ਕਈ ਗਲਤ ਕੰਮ ਕਰਦੇ ਨੇ, ਛਵੀ ਖਰਾਬ ਹੁੰਦੀ ਹੈ, ਤੇ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਕਿ ਉਹ ਲੋਕ ਇੱਦਾਂ ਦੇ ਕੰਮਾਂ ਤੋਂ ਬਾਜ਼ ਆ ਜਾਣ?
ਉਹ ਚੇਲੇ ਨਾਤੀ ਨਹੀਂ ਕਿਸੇ ਦੇ ਹੁੰਦੇ ਆ। ਜਿਹੜੇ ਚੇਲੇ ਨਾਤੀ ਹੁੰਦੇ ਨਾ, ਉਹ ਰਾਤਾਂ ਨੂੰ ਨਹੀਂ ਘੁੰਮਦੇ, ਉਹ ਟਰੱਕਾਂ 'ਚ ਨਹੀਂ ਚੜ੍ਹਦੇ, ਉਹ ਰੋਡਾਂ ਤੇ ਨਹੀਂ ਘੁੰਮਦੇ। ਜਿਹੜੇ ਅਸਲੀ ਚੇਲੇ ਨਾਤੀ ਹੁੰਦੇ ਨਾ, ਮਹੰਤ ਜਿਹੜੇ ਹੁੰਦੇ, ਉਹ ਆਪਣੇ ਘਰਾਂ 'ਚ ਹੀ ਹੁੰਦੇ ਆ। ਇਹ ਤਾਂ ਢੰਗ ਬਣਾਇਆ ਹੋਇਆ ਇਹਨਾਂ ਨੇ। ਅੱਜ ਤਾਂ ਸਰਕਾਰ ਨੂੰ ਵੀ ਕਿੰਨੀ ਵਾਰੀ ਇਹ ਅਪੀਲ ਕੀਤੀ ਆ ਕਿ ਜਿਹੜੇ ਰਾਤਾਂ ਨੂੰ ਘੁੰਮਦੇ ਆ, ਜਿਹੜੇ ਦਿਨਾਂ ਬੱਸਾਂ ਮੰਗਦੇ, ਗੱਡੀਆਂ ਮੰਗਦੇ, ਤੰਗ ਪਰੇਸ਼ਾਨ ਕਰਦੇ ਆ ਦੁਨੀਆ ਨੂੰ, ਇਹ ਸਰਕਾਰ ਕਰ ਸਕਦੀ ਹੈ, ਇਹ ਅਸੀਂ ਨਹੀਂ ਕਰ ਸਕਦੇ। ਅਸੀਂ ਜੇ ਕੁਛ ਕਹੀਏ ਉਹਨਾਂ ਨੂੰ, ਉਹ ਐਲੀਗੇਸ਼ਨ ਗੰਦੇ ਲਾਉਂਦੇ ਸਾਡੇ ਤੇ। ਅਸੀਂ ਤਾਂ ਨਹੀਂ ਕੁਛ ਵੀ ਉਹਨਾਂ ਨੂੰ ਕਹਿੰਦੇ ਆ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਨਾਲ ਮੁਸਕਾਨ ਮਹੰਤ ਜੀ, ਜਿਨ੍ਹਾਂ ਦੀ ਲਾਈਫ ਸਟਾਈਲ ਬਾਰੇ ਵੀ ਜਾਣਕਾਰੀ ਲਈ ਹੈ, ਕਿਉਂਕਿ ਬੇਸ਼ੱਕ ਇਹਨਾਂ ਨੂੰ ਕਈ ਨਾਮਾਂ ਦੇ ਨਾਲ ਪੁਕਾਰਿਆ ਜਾਂਦਾ, ਲੇਕਿਨ ਜਦੋਂ ਘਰ ਦੇ ਵਿੱਚ ਕੋਈ ਖੁਸ਼ੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਕਿੰਨਰਾਂ ਨੂੰ, ਮਹੰਤਾਂ ਨੂੰ, ਖੁਸਰਿਆਂ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਇਹਨਾਂ ਦੀ ਦੁਆ ਜਦੋਂ ਲੱਗਦੀ ਹੈ ਤਾਂ ਕਈ ਘਰ ਦੇ ਜਿਹੜੇ ਆ ਕੰਮ ਸੰਵਰ ਜਾਂਦੇ ਨੇ। ਸੋ ਤੁਹਾਨੂੰ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਆਪਣੇ ਵਿਚਾਰ ਜਿਹੜੇ ਆ ਉਹ ਕਮੈਂਟ ਬਾਕਸ ਦੇ ਵਿੱਚ ਸਭਿਅ ਭਾਸ਼ਾ ਦੇ ਵਿੱਚ ਦੇਣਾ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗਾ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, Great Punjab TV.